ਤੁਸੀਂ ਇਹਨਾਂ ਨੂੰ ਚੀਜ਼ਾਂ ਨੂੰ ਯੂਜ਼ ਕਰੋ। 80% ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਸਾਡੀ ਰਸੋਈ 'ਚੋਂ ਮਿਲ ਜਾਣੀਆਂ। 10 ਤੋਂ 15 20% ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਥੋੜੀ ਜਿਹੀ ਸਾਨੂੰ ਪ੍ਰੋਸੈਸ ਕਰਨ ਦੀ ਲੋੜ ਪੈਂਦੀ ਹੈ ਤੇ ਜਿਹੜੀਆਂ ਉਹ ਅਸੀਂ ਕੰਬੀਨੇਸ਼ਨ ਬਣਾ ਕੇ ਜਿਹੜਾ ਇਹ ਦੇ ਰਹੇ ਹਾਂ, ਇਹਦੇ ਨਾਲ ਕੋਈ ਅਸਥਮੈਟਿਕ ਪ੍ਰੋਬਲਮ ਨਹੀਂ ਰਹਿੰਦੀ। ਕੋਈ ਨਜ਼ਲਾ ਪੁਰਾਣਾ, ਚਾਹੇ ਉਹ 10 ਸਾਲ ਪੁਰਾਣਾ ਕਿਉਂ ਨਾ ਹੋਵੇ, ਉਹ ਵੀ ਇਹਦੇ ਨਾਲ ਕਵਰ ਹੋ ਰਿਹਾ ਲੋਕਾਂ ਦਾ। ਤੇ ਜਿਹੜੀ ਖਾਂਸੀ ਹੁੰਦੀ ਹੈ, ਇੱਕ ਖਾਂਸੀ ਐਵੇਂ ਦੀ ਹੁੰਦੀ ਵੀ ਬੰਦਾ ਸਾਰਾ ਦਿਨ ਲੱਗਾ ਹੀ ਰਹਿੰਦਾ, ਉਹਦੇ ਉੱਤੇ ਇਹਦਾ ਬਹੁਤ ਜ਼ਿਆਦਾ ਅਸਰ ਹੈ ਜੀ। ਜਿਹੜੀ ਇਹ ਆਫਿਸ ਦੇ ਅੰਦਰ ਬੈਠਾ ਸਾਨੂੰ ਇਰੀਟੇਸ਼ਨ ਜੀ ਹੋ ਜਾਂਦੀ ਹੈ ਜਾਂ ਗਲੇ ਦੇ ਅੰਦਰ ਖਰਾਸ਼ ਹੋਣੀ ਸਟਾਰਟ ਹੋ ਜਾਂਦੀ ਹੈ, ਇਨਸਟੈਂਟ ਰਿਜ਼ਲਟ ਨੇ ਇਹਨਾਂ ਚੀਜ਼ਾਂ ਦੇ। ਤੁਸੀਂ ਇੱਕ ਵਾਰੀ ਖਾ ਲਓ ਤੇ 5 ਮਿੰਟਾਂ ਦੇ ਅੰਦਰ ਅੰਦਰ ਤੁਹਾਡੀ ਜਿਹੜੀ ਖਾਂਸੀ, ਜ਼ੁਕਾਮ ਜਿਹੜੀ ਇਹ ਇੱਕ ਵਾਰੀ ਤਾਂ ਠੀਕ ਹੋਣੀ ਸਟਾਰਟ ਹੋ ਜਾਂਦੀ ਹੈ। ਇੰਨਾ ਸੋਹਣਾ ਅਸਰ ਹੈ ਇਹਨਾਂ ਦਾ।
ਉਹਨਾਂ ਨੇ ਵੀ ਹੁਣ ਟੇਸਟ ਕੀਤਾ, ਉਹ ਕਹਿੰਦੇ ਕਿ ਵੀ ਥੋੜੀ ਪ੍ਰੋਬਲਮ ਆ ਬੱਚੀ ਨੂੰ।
ਹਾਂ, ਨਹੀਂ, ਇਹਨਾਂ ਬੱਚੇ ਵਾਸਤੇ ਅਸੀਂ ਦਵਾਈ ਦੀ ਕੁਆਂਟੀਟੀ ਜਿਹੜੀ ਉਹ ਬਿਲਕੁਲ ਹੀ ਥੋੜੀ ਦੇ ਸਕਦੇ ਹੋ, ਜਿਸ ਤਰ੍ਹਾਂ ਲਾ ਲਓ 2 ਜਾਂ 3 ਡ੍ਰੌਪ ਜਿੰਨੀ ਜਿਹੜੀ ਹੈ ਉਹ ਇਹਨਾਂ ਨੂੰ ਯੂਜ਼ ਕਰਵਾਵਾਂਗੇ।